खतरा बयास दरियाल दरियाई खेतर वाली स्थिति बनी हुई है इसे तरह ब्यास दरिया अपने पदर तो काफी उपर जा चुका है प्रशासन वालों हड़ प्रभावित खेतरा जान माल की राखी लगातार उपराले कि जा रहे हैं ਉੱਥੇ ਹੀ ਮੌਜੂਦਾ ਹਾਲਾਤਾਂ ਦੀ ਜ਼ਮੀਨੀ ਪੱਧਰ ਦੀ ਜਾਣਕਾਰੀ ਲੈਣ ਪਹੁੰਚੇ ਐਸਡੀਐਮ ਬਾਬਾ ਬਕਾਲਾ ਸਾਹਿਬ ਪੀਸੀ ਅਮਨਪ੍ਰੀਤ ਸਿੰਘ ਨੇ ਗਲਬਾਤ ਦੌਰਾਨ ਦੱਸਿਆ ਕਿ ਪ੍ਰਸ਼ਾਸਨ ਨੇ ਆਰਮੀ ਅਤੇ ਡੇਰਾ ਬਿਆਸ ਦੀ ਮਦਦ ਨਾਲ ਦਰਿਆਈ ਖੇਤਰ ਦੇ ਨਾਲ ਲੱਗਦੇ ਪਿੰਡਾਂ ਵਿੱਚ ਫਸੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾ ਦਿੱਤਾ ਹੈ ਇਸ ਤੋਂ ਇਲਾਵਾ ਉਹਨਾਂ ਦੱਸਿਆ ਕਿ ਬਾਰੇ ਸਾਰੀ ਡਿਪਾਰਟਮੈਂਟ ਸੀ ਜਿਹੜੀ ਵਿਜ਼ਿਟ ਸੀ ਉਹ ਬਿਆਸ ਤੇ ਗੇਜ ਬੀਟਰ ਜਿੱਥੇ ਤੁਸੀਂ ਚੈੱਕ ਕਰਦੇ ਆਂ ਕਿ ਪਾਣੀ ਦਾ ਲੈਵਲ ਕਿੰਨਾ ਹੋ ਚੁੱਕਾ ਹੈ ਸੂ 743 ਪਾਣੀ ਦਾ ਲੈਵਲ ਸੀਗਾ ਫੂਡ ਜਦੋਂ ਲਾਸਟ ਟਾਈਮ 2023 ਚ ਇੱਥੇ ਫਲੱਡ ਆ ਹੁੰਦੇ ਆ ਸਾਰ ਬਣੀ ਸੀ ਹੁਣ ਪਾਣੀ ਦਾ ਲੈਵਲ 743 ਤੋਂ 1 ਪੁਆਇੰਟ ਘਟ ਹੈ ਤੇ ਇਸ ਕਰਕੇ ਇਤਿਹਾਦ ਦੇ ਤੌਰ ਤੇ ਅਸੀਂ ਹੈਲਥ ਡਿਪਾਰਟਮੈਂਟ ਫੂਡ ਡਿਪਾਰਟਮੈਂਟ ਐਨੀਮਲ ਹਸਬੰਡਰੀ ਸਾਰੇ ਸੀਆਰਓਜ਼ ਤੇ ਤੋਂ ਡੇਰਾ ਬਿਆਸ ਜੀ ਦੇ ਰਿਪਰੈਜ਼ੈਂਟੇਟਿਵ ਆਰਮੀਨ ਰਿਪਰੈਜ਼ੈਂਟੇਟਿਵ ਸਾਰੇ ਨੇ ਇਕੱਠੇ ਮਿਲ ਕੇ ਅਸੀਂ ਇਹ ਵਿਜ਼ਿਟ ਵੀ ਕੀਤੀ ਹੈ ਤਾਂ ਇਸ ਤੋਂ ਬਾਅਦ ਚ ਹਰੇਕ ਤਹਿਸੀਲਦਾਰ ਸਾਹਿਬ ਦੋ ਦੋ ਦੀ ਆਪਣੀਆਂ ਟੀਮਾਂ ਬਣਾ ਕੇ ਦੋ ਦੋ ਪਿੰਡਾਂ ਦੇ ਅੰਦਰ ਜਾਣਗੇ ਸਾਡੀ ਮੈਂ ਇਹ ਦਰਸ਼ਨਾ ਚਾਹੁੰਦਾ ਜੀ ਸ਼ੇਰੂ ਨਿਗਾ ਸ਼ੇਰੂ ਬਗ ਹੈ ਜੋ ਕਿ ਕਪੂਰਥਲਾ ਸਾਈਡ ਤੇ ਸਬਡਿਵੀਜ਼ਨ ਬਾਬਾ ਬਕਾਲਾ ਦੇ ਦੋ ਪਿੰਡ ਨੇ ਉਹ ਆਲਰੇਡੀ ਇੱਕ ਡੇਢ ਹਫ਼ਤੇ ਤੋਂ ਪਾਣੀ ਦੀ ਮਾਰ ਹੇਠ ਨੇ ਪਰ ਉੱਥੇ ਇੱਕ ਦੋ ਪਰਿਵਾਰ ਸੀਗੇ ਜਿਨ੍ਹਾਂ ਨੂੰ ਅਸੀਂ ਰੈਸਕਿਊ ਕਰ ਲਿਆ ਸੀ ਟਾਈਮਲੀ ਸਾਡੇ ਤਿੰਨ ਪਿੰਡ ਕੋਟ ਮਹਿਤਾ ਵਜ਼ੀਰਪੁੱਲਰ ਤੇ ਬੁੱਢਾ ਥੇ ਦੇ ਅੰਦਰ ਪਾਣੀ ਆ ਚੁੱਕਾ ਹੈ ਲੇਕਿਨ ਉਹ ਅਜੇ ਫਸਲਾਂ ਤੱਕ ਹੈ ਉੱਥੇ ਜਾਨਵਾਲ ਦਾ ਕੋਈ ਨੁਕਸਾਨ ਨਹੀਂ ਹੈ ਉਹ ਪਿੰਡ ਉੱਚੀ ਹਾਈਟ ਦੇ ਉੱਤੇ ਨੇ ਤੇ ਅਸੀਂ ਉੱਥੋਂ ਦੇ ਨੰਬਰਦਾਰ ਸਰਪੰਚਸ ਸਾਰਿਆਂ ਨਾਲ ਸਾਡਾ ਪਟਵਾਰੀ ਸਾਹਿਬਾਨ ਦਾ ਪੰਚਾਇਤ ਸੈਕਟਰੀਜ਼ ਦਾ ਸਾਰਿਆਂ ਦਾ ਤਾਲਮੇਲ ਹੈ ਜੇਕਰ ਉੱਥੇ ਕਿਤੇ ਵੀ ਕੋਈ ਸਮੱਸਿਆ ਹੁੰਦੀ ਹੈ ਤਾਂ ਉਹ ਸਾਡੇ ਧਿਆਨ ਦੇ ਅੰਦਰ ਨਾਲ ਦੇ ਨਾਲ ਹੀ ਆ ਜਾਂਦੀ ਹੈ ਜਿਵੇਂ ਕਿ ਅੱਜ ਇੱਕ ਪਿੰਡ ਦੇ ਅੰਦਰ ਇੱਕ ਰੂਫ ਕਲਾਪਸ ਹੋਣ ਦੀ ਖਬਰ ਆਈ ਸੀ ਨੈਪਸੀਲਦਾਰ ਬਿਆਸ ਜੀ ਨੇ ਉੱਥੇ ਜਾ ਕੇ ਉਹ ਵਿਜ਼ਿਟ ਵੀ ਕਰ ਲਿਆ ਤੇ ਉਹਨਾਂ ਨੂੰ ਫੈਮਲੀ ਨੂੰ ਜੇਕਰ ਕੁਝ ਵੀ ਕਿਸੇ ਸਹਾਇਤਾ ਦੀ ਲੋੜ ਸੀ ਉਹ ਪ੍ਰੋਵਾਈਡ ਕਰ ਦਿੱਤੀ ਅੱਜ ਦੀ ਇਹ ਮੀਟਿੰਗ ਅਤਿਆਦ ਦੇ ਤੌਰ ਤੇ ਸੀ ਕੀ ਪ੍ਰਮਾਤਮਾ ਨਾ ਕਰੇ ਕਿ ਜੇ ਪਾਣੀ ਮਗਰੋਂ ਹੋਰ ਵੱਧ ਆ ਜਾਏ ਜੋਗੀ ਮੈਨੂੰ ਐਸਸੀ ਜਗਦੀਸ਼ ਰਾਜ ਜੀ ਨੇ ਦੱਸਿਆ ਕਿ ਪੌਂਗ ਡੈਮ ਦੇ ਅੰਦਰ ਅੱਗੇ ਚੱਕੀ ਦੇ ਅੰਦਰ ਪਾਣੀ ਘਟਿਆ ਤੇ ਉਹ ਅੱਗੇ ਘਟ ਹੁਣ ਲੈਵਲ ਜਿਹੜਾ ਘਟੇਗਾ 1.5 ਦਿਨ ਦੇ ਅੰਦਰ ਹੋਰ ਲੈਵਲ ਘਟ ਜਾਏਗਾ ਲੇਕਿਨ ਜੇਕਰ ਐਸੀ ਕੋਈ ਸਥਿਤੀ ਪੈਦਾ ਹੁੰਦੀ ਹੈ ਕਿ ਪਾਣੀ ਵੱਧਦਾ ਤਾਂ ਅਲਰਟ ਰਹਿਣ ਲਈ ਸਾਰੀ ਟੀਮ ਸਾਡੀਆਂ ਅਲਰਟ ਨੇ ਸਾਰੀ ਟੀਮ ਸਾਡੀਆਂ ਪੂਰੀ ਤਰ੍ਹਾਂ ਤਿਆਰ ਨੇ ਤੇ ਉਹਨਾਂ ਨੂੰ ਇਸ ਸਿਚੁਏਸ਼ਨ ਨੂੰ ਦੇਖਣ ਲਈ ਤੇ ਬਾਕੀ ਪਿੰਡਾਂ ਦਾ ਅਸੀਂ ਉਹਦੇ ਬਾਅਦ ਚੋਂ ਦੌਰਾ ਕਰਨ ਜਾ ਰਹੇ ਹਾਂ ਜੀ ਕਿੰਨੇ ਕ ਰਕਬਾ ਜਿਹੜਾ ਹੈਗਾ ਕੋਈ ਹੁਣ ਤੱਕ ਇਹਦਾ ਅੰਦਾਜ਼ਾ ਹੈਗਾ ਕਿ ਕਿੰਨੇ ਪਿੰਡਾਂ ਦੀ ਕਿੰਨੀ ਕ ਜ਼ਮੀਨ ਪ੍ਰਭਾਵਿਤ ਹੋਈ ਇਹਨਾਂ ਪਾਣੀ ਦੇ ਬਿਆਸਰੇ ਦੇ ਪਿੰਡਾਂ ਅ ਸ਼ਿਰੂ ਨਗਾ ਸ਼ਿਰੂ ਬਾਗਾ ਦੀ ਜੀ ਦੋ ਪਿੰਡ ਪੂਰੇ ਹੀ ਪਾਣੀ ਦੇ ਹੇਠ ਨੇ ਉਹ ਕਪੂਰਥਲਾ ਸਾਈਡ ਦੇ ਉੱਤੇ ਨੇ ਉਹ ਬਾਬਾ ਬਕਾਲਾ ਸਬਡਿਵੀਜ਼ਨ ਦੇ ਪਿੰਡ ਨੇ ਕੋਟ ਮਹਿਤਾ ਵਜ਼ੀਰਪੁਰਲੇ ਤੇ ਬੁੱਢਾ ਥੇਪਿੰਡ ਦੀ ਉਹਨਾਂ ਦੀ ਵੀ ਆਰਾਊਂਡ ਹੈਗੀ ਆ ਜੋ ਕਿ ਪਾਣੀ ਕਿਉਂਕਿ ਕੱਲ ਇੱਕ ਦੋ ਦਿਨ ਚ ਵਧਿਆ ਸੀ ਤਾਂ ਮੂਰ ਦਿਨ ਹਜ਼ਾਰੀਆਂ 1200 ਏਕੜ ਦੇ ਲਾਗੇ ਰਕਬਾ ਜਿਹੜਾ ਇਹ ਹੋ ਗਿਆ ਹੋਵੇਗਾ ਇਹਦੀ ਹੋਰ ਸਥਿਤੀ ਜ਼ਿਆਦਾ ਸਾਨੂੰ ਕਲੀਅਰ ਹੋਵੇਗੀ ਇਹ ਅਪ੍ਰੋਕਸੀਮੇਟ ਹੈ ਜੀ ਜਦੋਂ ਪਾਣੀ ਘਟੇਗਾ ਇਹਦੀ ਹੋਰ ਸਥਿਤੀ ਸਾਨੂੰ ਕਲੀਅਰ ਹੋ ਜਾਏਗੀ ਜਿਹੜੀ ਸਪੈਸ਼ਲ ਗਿਰਜ਼ਵਾਰੀ ਜੀਜ਼ ਕਾਜਦੂ ਆਰਡਰ ਕਰੇਗੀ ਅਸੀਂ ਉਹ ਕਰਾਂਗੇ ਉਹ ਰਕਮੇ ਦੇ ਰਿਗਾਰਡਿੰਗ ਤੁਹਾਨੂੰ ਮੈਂ ਡਿਟੇਲਸ ਦੱਸ ਦਾਂਗੇ ਪਰ ਪਿੰਡ ਵਿੱਚ ਨੇ ਕਰਵਾ ਲਏ ਜਿੱਦਾਂ ਪਾਣੀ ਓਵਰਫਲੋ ਹੋਇਆ ਅੱਜ ਡੇਰਾ ਬਿਆਸ ਦੇ ਜਾਂਦੇ ਮਾਰਗ ਦੇ ਉੱਤੇ ਵੀ ਆ ਗਿਆ ਪਾਣੀ ਜੀ ਔਰ ਕੋਈ ਐਤਿਆਤ ਦੇ ਤੌਰ ਦੇ ਉੱਤੇ ਕੋਈ ਤੁਸੀਂ ਦੇਖਿਆ ਵੀ ਟੀਮਾਂ ਨੂੰ ਲਗਾਇਆ ਹੋਵੇਗੀ ਜੀ ਜੋ ਕਿ ਤੁਸੀਂ ਦੇਖ ਰਹੇ ਹੋ ਜੀ ਜਿਹੜਾ ਡੇਰਾ ਬਿਆਸ ਨੂੰ ਜਾਣ ਵਾਲੀ ਰੋਡ ਦੇ ਉੱਤੇ ਜਿਹੜਾ ਪਾਣੀ ਉਹ ਮੀਂਹ ਦਾ ਪਾਣੀ ਹੈ ਬਿਕੋਜ਼ ਇਹ ਜਿਹੜੀ ਸੜਕ ਹੈ ਨੀਵੀਂ ਹੋ ਕੇ ਅੱਗੇ ਡੇਰੇ ਨੂੰ ਜਾਂਦੀ ਹੈ ਮੀਂਹ ਦਾ ਪਾਣੀ ਦੋਵੇਂ ਪਾਸਿਓਂ ਨਿਵਾਣ ਹੋਣ ਕਰਕੇ ਇਕੱਠਾ ਹੋਇਆ ਹੈ ਇਹ ਦਰਿਆ ਦਾ ਪਾਣੀ ਓਵਰਫਲੋ ਹੋ ਕੇ ਰੋਡ ਦੇ ਉੱਤੇ ਨਹੀਂ ਆਇਆ ਤੇ ਮੇਰੀ ਇਹੀ ਰਿਕੁਐਸਟ ਹੈ ਜੀ ਇਹਦੇ ਉੱਤੇ ਪੈਨਿੰਗ ਕਰਨ ਦੀ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਲੋੜ ਨਹੀਂ ਹੈ ਤਾਂ ਇਹ ਮੀਂਹ ਦਾ ਪਾਣੀ ਸੀਗਾ ਇਹ ਹੌਲੀ-ਹੌਲੀ ਇਹ ਸੀਪਿੰਗ ਜਿਹੜਾ ਹੈਗਾ ਬਾਕੀ ਇਹ ਬਾਹਰ ਆਊ ਹੋ ਜਾਏਗਾ ਦਰਿਆ ਦਾ ਪਾਣੀ ਅਜੇ 1 ਫੁੱਟ ਜਿਹੜਾ ਹੈ ਜੋ ਕਿ 2023 ਦੇ ਜਦੋਂ ਫਲੱਡਸ ਆਏ ਸੀ ਉਸ ਲੈਵਲ ਤੋਂ ਅਜੇ 1 ਫੁੱਟ ਥੱਲੇ ਹੈ ਪਰਮਾਤਮਾ ਨੇ ਕਿਰਪਾ ਰੱਖੀ ਜੀ ਜੇ ਪਾਣੀ ਹੋਰ ਮਗਰੋਂ ਨਾ ਆਇਆ ਤਾਂ ਉਹ ਐਸੇ ਫਲੱਡ ਵਾਲੀ ਸਿਚੁਏਸ਼ਨ ਪੈਦਾ ਨਹੀਂ ਹੋਏਗੀ ਪ੍ਰਭਾਵਿਤ ਪਿੰਸਰ ਵੇਲੇ ਕਰਵਾ ਲਏਗੇ ਨਹੀਂ ਲੋਕਾਂ ਨੂੰ ਕਿਹਦੇ ਪਾਣੀ ਛੱਡਿਆ ਗਿਆ ਰੀਲਿੀਸ ਕੀਤਾ ਗਿਆ ਜਿਹੀ ਖਬਰ ਆ ਰਹੀ ਹੈ ਕੋਈ ਉਹਦੀ ਸਪੈਕਟਿ ਕਰਨ ਜਾਂ ਪੁਸ਼ਟੀ ਤੁਹਾਡੇ ਕੋਲ ਤੁਹਾਡੇ ਕੋਲ ਹੈਗੀ ਤਾਂ ਮੈਂ ਅਸੀ ਜਗਦੀਸ਼ ਰਾਜ ਜੀ ਨਾਲ ਜੀ ਇਨ ਟੱਚ ਹਾਂ ਸਾਨੂੰ ਰਿਪੋਰਟਸ ਵੀ ਸ਼ੇਅਰ ਹੁੰਦੀਆਂ ਰਹਿੰਦੀਆਂ ਸਾਡੇ ਜਿਹੜਾ ਬਾਬਾ ਬਗਲਾ ਸਬਡਿਵੀਜ਼ਨ ਦਾ ਫਲੱਡ ਗਰੁੱਪ ਹੈ ਤਾਂ ਉਹਦੇ ਵਿੱਚ ਰਿਪੋਰਟਸ ਵੀ ਸ਼ੇਅਰ ਕਰਦੇ ਰਹਿੰਦੇ ਨੇ ਜਿਹੜੀ ਮੇਰੀ ਹੁਣ ਅੱਜ ਕੰਟੇਕ ਪਹਿਲਾਂ ਗੱਲ ਹੋਈ ਸੀ ਉਹਨਾਂ ਉਹਦੇ ਘਟਣ ਦੇ ਕਰਕੇ ਅੱਗੇ ਵੀ ਕ੍ਰੀਡ ਦੇ ਦਿਨ ਦੇ ਅੰਦਰ ਸਾਨੂੰ ਵੀ ਰੀਲੀਫ ਮਿਲੇਗਾ ਪਾਣੀ ਘਟੇਗਾ ਬਟ ਜੇਕਰ ਕੋਈ ਅਸ ਆ ਰਿਹਾ ਹੋਵੇ ਜੀ ਜਾਬਦੇਰੀ ਜਿਉਂਕਿ ਕਲਾਊਡਸ ਕੋਈ ਹੋਰ ਉੱਥੇ ਰੇਨ ਜਿੱਦਾਂ ਹੋ ਜਾਂਦੀਆਂ ਨੇ ਹੈਵਲੀ ਰੇਨਸ ਤਾਂ ਫਿਰ ਪਾਣੀ ਵੱਜ ਸਕਦਾ ਪਰ ਮੋਸਟਲੀ ਹੁਣ ਦੀ ਜਿਹੜੀ ਸਥਿਤੀ ਹੈ ਕਿ ਉੱਥੇ ਪਾਣੀ ਘਟ ਰਿਹਾ ਮਗਰੋਂ ਹੀ ਘਟ ਆ ਰਿਹਾ ਤੇ ਜੇ ਕਿ ਤੁਹਾਡਾ ਕੁਐਸਚਨ ਸੀਗਾ ਜੀ ਕਿ ਕੋਈ ਪਿੰਡ ਵੈਕੂਏਟ ਕਰਨ ਦੀ ਕਿਉਂਕਿ ਪਿੰਡ ਸਾਨੂੰ ਬਾਬਾ ਬਗਾਲਾ ਸਬਡਿਵੀਜ਼ਨ ਚ ਪਿੰਡ ਵੈਕੂਏਟ ਕਰਨ ਦੀ ਲੋੜ ਨਹੀਂ ਪੈ ਰਹੀ ਉਹਦਾ ਕਾਰਨ ਇਹ ਹੈ ਜੀ ਕਿਉਂਕਿ ਪਿੰਡ ਉੱਚੀ ਜਿਹੜੇ ਹੈਗੇ ਹਾਈਟ ਕ੍ਰੋਪਸ ਦੇ ਅੰਦਰ ਪਾਣੀ ਹੈਗਾ ਦੋ ਪਿੰਡ ਸਾਡੇ ਸੀਗੇ ਜੀ ਸ਼ੇਰੋ ਬਾਗਾ ਤੇ ਸ਼ੇਰੋ ਨਿਗਾ ਜਿਹਦੇ ਵਿੱਚ ਦੋ ਫੈਮਿਲੀ ਸੀ ਉਹਨਾਂ ਨੂੰ ਅਸੀਂ ਦੋ ਹਫ਼ਤੇ ਪਹਿਲਾਂ ਹੀ ਵੈਕੂਏਟ ਕਰ ਲਿਆ ਸੀ ਜਦੋਂ ਉਧਰ ਪਾਣੀ ਆਇਆ ਸੀ ਇੱਕ ਉੱਥੇ ਗੁਰਦੁਆਰਾ ਸਾਹਿਬ ਸੀ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਉਹ ਵੀ ਅਸੀਂ ਪਹਿਲਾਂ ਹੀ ਆਦਰ ਸਨਮਾਨ ਦੇ ਨਾਲ ਬਾਕੀ ਲਾਗੇ ਲੈ ਕੇ ਸੀਗੇ